Nabha ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਨਾਭਾ ਬਲਾਕ ਦੇ ਪਿੰਡ ਫਰੀਦਪੁਰ ਵਿਖੇ ਭਿਆਨਕ ਐਕਸੀਡੈਂਟ ਹੋਇਆ ਹੈ। ਪੀਆਰਟੀਸੀ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਪੀਆਰਟੀਸੀ ਦੀ ਬੱਸ ਦੇ ਵਿੱਚ ਕਰੀਬ ਇੱਕ ਸੌ ਚਾਲੀ ਸਵਾਰੀਆਂ ਸਵਾਰ ਸਨ। ਬੱਸ ਇੰਨੀ ਜ਼ਿਆਦਾ ਭਰੀ ਹੋਈ ਸੀ ਕਿ ਅਚਾਨਕ ਕਮਾਨੀਆਂ ਟੁੱਟਣ ਦੇ ਨਾਲ ਬੱਸ ਬੇਕਾਬੂ ਹੋ ਜਾਂਦੀ ਹੈ ਤੇ ਸਾਹਮਣੇ ਦਰਖਤ ਦੇ ਵਿੱਚ ਜਾ ਵੱਜਦੀ ਹੈ। ਉਦੋਂ ਟੱਕਰ ਇੰਨੀ ਜ਼ਿਆਦਾ ਤੇਜ਼ ਸੀ ਕਿ ਦਰਖਤ ਵੀ ਮੌਕੇ ਤੇ ਟੁੱਟ ਜਾਂਦਾ ਹੈ। ਬੱਸ ਦੀਆਂ ਕਈ ਸਵਾਰੀਆਂ ਗੰਭੀਰ ਫੱਟੜ ਹੋਈਆਂ ਦੱਸੀਆਂ ਜਾ ਰਹੀਆਂ ਨੇ। ਜ਼ਖਮੀਆਂ ਨੂੰ ਭਾਦਸੋਂ ਦੇ ਸਰਕਾਰੀ ਹਸਪਤਾਲ ਦੇ ਵਿੱਚ ਅ, ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਬੱਸ ਇੰਨੀ ਜ਼ਿਆਦਾ ਭਰੀ ਹੋਈ ਸੀ, ਇੰਨੀ ਤੇਜ਼ ਬੱਸ ਆ ਰਹੀ ਸੀ ਕਿ ਬੇਕਾਬੂ ਹੋ ਜਾਂਦੀ ਹੈ। ਅਚਾਨਕ ਕਮਾਨੀਆਂ ਟੁੱਟ ਜਾਂਦੀਆਂ ਨੇ ਤਾਂ ਸਾਹਮਣੇ ਖੜੇ ਦਰਖਤ ਦੇ ਵਿੱਚ ਇਹ ਬੱਸ ਵੱਜ ਤਾਂ ਜਾਂਦੀ ਹੈ, ਪਰ ਅ, ਸਪੀਡ ਜ਼ਿਆਦਾ ਹੋਣ ਕਰਕੇ ਉਹ ਮੌਕੇ ਤੇ ਜੋ ਦਰਖਤ ਹੈ ਉਹ ਵੀ ਟੁੱਟ ਜਾਂਦਾ ਹੈ। ਇਸ ਐਕਸੀਡੈਂਟ ਨੂੰ ਦੇਖ ਕੇ ਆਸ-ਪਾਸ ਦੇ ਲੋਕ ਤੁਰੰਤ ਇਕੱਠੇ ਹੋ ਜਾਂਦੇ ਨੇ ਤੇ ਪੁਲਿਸ ਨੂੰ ਸੂਚਨਾ ਵੀ ਦਿੱਤੀ ਜਾਂਦੀ ਹੈ, ਪਰ ਜਿਹੜੇ ਲੋਕ ਜ਼ਖਮੀ ਹੋਏ ਸਨ ਉਹ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ। ਅ, ਸਵਾਲ ਇਹ ਇੱਥੇ ਉੱਠ ਰਿਹਾ ਹੈ ਕਿ ਹਾਲਾਂਕਿ ਬੱਸ ਦੇ ਵਿੱਚ ਸੌ ਸਵਾਰੀਆਂ ਬੈਠ ਸਕਦੀਆਂ ਨੇ, ਪਰ ਇਹ ਬੱਸ ਇੱਕ ਸੌ ਚਾਲੀ ਸਵਾਰੀਆਂ ਦੇ ਨਾਲ ਭਰ ਕੇ ਜਾ ਰਹੀ ਸੀ। ਇਸ ਕਰਕੇ ਭੀੜ ਇੰਨੀ ਜ਼ਿਆਦਾ ਸੀ, ਲੋਕ ਇੱਕ ਸੌ ਚਾਲੀ ਇਸ ਬੱਸ ਦੇ ਵਿੱਚ ਬੈਠੇ ਹੋਏ ਸੀ ਤੇ ਬੱਸ ਆ ਵੀ ਪੂਰੀ ਤੇਜ਼ ਗਤੀ ਦੇ ਨਾਲ ਰਹੀ ਸੀ, ਜਿਸ ਕਰਕੇ ਬੱਸ ਬੇਕਾਬੂ ਹੋ ਜਾਂਦੀ ਹੈ। ਤਾਂ ਇਹ ਸਾਰਾ ਮਾਹੌਲ ਉਸ ਵੇਲੇ ਭਖ ਜਾਂਦਾ ਹੈ ਜਦੋਂ ਅਚਾਨਕ ਬੱਸ ਦੀਆਂ ਕਮਾਨੀਆਂ ਟੁੱਟ ਜਾਂਦੀਆਂ ਨੇ ਤਾਂ ਦਰਖਤ ਦੇ ਵਿੱਚ ਜਾ ਵੱਜਦੀ ਹੈ। ਇਸ ਮੌਕੇ ਲੋਕਾਂ ਦਾ ਕੀ ਕਹਿਣਾ ਸੀ, ਤੁਸੀਂ ਵੀ ਸੁਣੋ।
ਸਰ, ਅਸੀਂ ਪਿੰਡੇ ਘਰੇ ਆਪਦੇ ਕੰਮ ਕੁੰਮ ਕਰਦੇ ਸੀਗੇ ਜੀ। ਉਰੇ ਬਹੁਤ ਜ਼ੋਰ ਦੀ ਖੜਾਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ, ਦੇਖਿਆ ਆਹ ਕੰਮ ਹੋਇਆ ਪਿਆ ਸੀਗਾ ਜੀ। ਬਸ ਫਿਰ ਸਾਰਾ ਪਿੰਡ ਆ ਕੇ ਸੇਵਾ ਕੀਤੀ ਹੈ ਜੀ, ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ।
ਕਿੰਨੀਆਂ ਸਵਾਰੀਆਂ ਕੱਢੀਆਂ ਤੁਸੀਂ?
ਸਰ, ਇਹ ਘੱਟੋ ਘੱਟ ਸੱਤਰ ਅੱਸੀ ਸਵਾਰੀਆਂ ਸੀ ਇਹ 'ਚ। ਵਿੱਚ ਸਕੂਲ ਵਾਲੇ ਬੱਚੇ ਬਹੁਤ ਸੀਗੇ, ਕੁੜੀਆਂ ਬਹੁਤ ਸੀਗੀਆਂ।
ਇਹ ਮਤਲਬ ਓਵਰ ਸੀ ਬੱਸ?
ਸਰ, ਓਵਰ ਸਪੀਡ ਦਾ ਨਹੀਂ ਪਤਾ ਲੱਗਿਆ, ਉਹ ਪਹਿਲਾਂ ਹੋ ਚੁੱਕਿਆ ਸਾਤੋਂ।
ਨਹੀਂ, ਓਵਰ ਸੀ ਬੱਸ ਤਾਂ?
ਬੱਸ 'ਚ ਸਵਾਰੀਆਂ ਓਵਰ ਸੀਗੀਆਂ ਬਹੁਤ।
ਹਾਂਜੀ।
ਹਾਂ, ਸੌ ਤੋਂ ਉੱਤੇ ਸਵਾਰੀ ਸੀਗੀ।
ਸੌ ਤੋਂ ਉੱਪਰ ਸਵਾਰੀ।
ਹਾਂਜੀ ਹਾਂ, ਬਹੁਤ ਭਰੀ ਵੀ ਸੀਗੀ।
ਇਹ ਕਿੱਥੋਂ ਚੱਲਦੀ ਹੈ ਬੱਸ ਇਹ?
ਸਰ, ਮੱਲੇ ਵਾਲੇ ਤੋਂ ਪਟਿਆਲਾ ਜਾਂਦੀ ਹੈ ਜੀ।
ਤੁਸੀਂ ਦੇ- ਅ, ਜਦੋਂ ਮੌਕੇ ਤੇ ਪਹੁੰਚੇ, ਕਿਸ ਤਰ੍ਹਾਂ ਦਾ ਮੰਜ਼ਰ ਸੀਗਾ, ਕੀ?
ਸਰ, ਉਹਦਾ ਰੌਲਾ ਪਿਆ ਸੀ ਬਹੁਤ ਜ਼ਿਆਦਾ, ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕੀ। ਅਸੀਂ ਤਾਂ ਪਹਿਲਾਂ ਸਵਾਰੀਆਂ ਕੱਢੀਆਂ, ਪਿੰਡੋਂ ਪਾਣੀ ਦੀਆਂ ਬਾਲਟੀਆਂ ਮੰਗਾਈਆਂ, ਪਾਣੀ ਸੰਗਤ ਨੂੰ ਪਿਲਾਇਆ ਜੀ। ਉਹਦੇ ਬ- ਕਾਰਾਂ ਰੋਕ ਕੇ ਕਾਰਾਂ 'ਚ ਜਿਹੜੇ ਵੱਧ ਔਖੇ ਸੀ ਮਰੀਜ਼, ਉਹਨਾਂ ਨੂੰ ਭੇਜਿਆ।
ਕਿੰਨ- ਕਿੰਨੇ ਕੁ ਇੰਜਰਡ ਹੋਏ ਨੇ?
ਸਰ, ਘੱਟੋ ਘੱਟ ਤੀਹ ਚਾਲੀ ਹੈਗੇ ਨੇ ਜੀ।
ਤੀਹ ਚਾਲੀ।
ਸਰ, ਜਦ ਅਸੀਂ ਭੱਜੇ ਉਧਰੋਂ ਆਏ ਆ, ਉਹਦੇ ਬੱਸ ਪਲਟੀ ਵੀ ਗਈ, ਸਵਾਰੀਆਂ ਸੀ ਮੂਹਰੋਂ ਟਰੱਕੇ ਪਾੜ ਕੇ ਨਾਲ ਲੱਕ ਅੰਦਰੋਂ ਆਪ ਸਵਾਰੀਆਂ ਖਿੱਚੇ ਨੇ ਜੀ। ਵਿੱਚ ਉਹਦੇ ਬੈਗ ਬੈਗ ਦੀ ਬੈਗ ਫੜਾਏ ਨੇ ਕੱਢ ਕੇ, ਮੋਬਾਈਲ ਗਿਰੇ ਪਏ ਦੀ ਮੋਬਾਈਲ ਫੜਾਏ ਨੇ ਜੀ। ਚੱਪਲ ਬੂਟ ਸਾਰਾ ਕੁਝ ਫਾਰਮ ਵਿੱਚੇ ਗਿਰੇ ਪਏ ਦੀ ਸਵਾਰੀਆਂ ਸਭ ਦੇ ਜੀ।
ਕਿੰਨੇ ਕਿਸੇ ਸਵਾਰੀਆਂ ਜਿਹੜੇ?
ਸਵਾਰੀਆਂ ਤਕਰੀਬਨ ਸੌ ਦੇ ਡੇਢ ਸਵਾਰੀ ਹੈਗੀ ਦੀ ਜੀ।
ਕਪੈਸਿਟੀ ਤਾਂ ਮਤਲਬ ਤੀਹ ਪੈਂਤੀ ਦੀ ਹੈ ਇਹਦੀ?
ਕੰਪੈਸਿਟੀ ਬਵੰਜਾ ਦੀ ਹੈ ਜੀ।
ਬਵੰਜਾ ਦੀ?
ਹਾਂਜੀ, ਬਵੰਜਾ ਦੀ।
ਬਵੰਜਾ ਦੀ ਓਵਰ ਤੀ?
ਹਾਂ, ਸਵਾਰੀ ਓਵਰਲੋਡ ਦੀ ਗਈ।
ਤੇ ਇਹ ਕਿਸ ਵਿੱਚ ਵੱਜੀ, ਦਰਖਤ ਦੇ ਉੱਪਰ?
ਇਹ ਦਰਖਤ 'ਚ ਵੱਜੀ।
ਕਿੰਨੇ ਕੁ ਇੰਜਰਡ ਨੇ, ਕਿ ਪਤਾ ਲੱਗਿਆ ਕੁਛ ਮੌਕੇ ਤੇ ਕੱਟੇ ਜਿਹੜੇ?
ਪੇਸ਼ੈਂਟ ਹੈਗੇ ਨੇ ਜੀ, ਘੱਟੋ ਘੱਟ ਤੀਹ ਪੈਂਤੀ ਦੇ ਹੈਗੇ ਨੇ ਜੀ।
ਤੀਹ ਪੈਂਤੀ।
ਮੇਨ ਕਾਰਨ ਜਾਂ ਤਾਂ ਟਾਇਰ ਫਟਿਆ ਜਾਂ ਪਟਾ ਟੁੱਟਣ ਦੇ ਕਾਰਨ ਹੋਇਆ, ਪਰ ਇਹ ਓਵਰਲੋਡ ਜ਼ਿਆਦਾ ਰਹਿੰਦੀ ਹੈ ਗੱਡੀ। ਇੱਕ ਸੌ ਚਾਲੀ ਚਾਲੀ ਇਹ 'ਚ ਸਵਾਰੀਆਂ ਹੁੰਦੀਆਂ ਨੇ। ਇੱਕ ਸੌ ਚਾਲੀ ਸਵਾਰੀਆਂ ਚੜਾਉਣ ਦੇ ਬਾਵਜੂਦ ਵੀ ਜਿਹੜੇ ਅੰਦਰ ਇੰਸਪੈਕਟਰ ਲੱਗੇ ਹੋਏ ਨੇ, ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ, ਆਹ ਨਹੀਂ ਕਰਕੇ। ਇਹ ਬਵੰਜਾ ਸੀਟਾਂ ਪਾਸ ਬੱਸ ਹੈ।
ਵੀ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ, ਤਾਂ ਕਰਕੇ ਹਾਦਸਾ ਹੋਇਆ। ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ ਬਵੰਜਾ ਸਵਾਰੀਆਂ ਹੁੰਦੀਆਂ।
ਪਟਾ ਵੀ ਤਾਂ ਹੀ ਟੁੱਟੇ ਓਵਰ ਲੋਡ ਕਰ।
ਹਾਂ, ਓਵਰਲੋਡ ਕਰਕੇ ਇੱਕ ਸੌ ਅਠੱਤੀ ਅਠੱਤੀ ਸਵਾਰੀਆਂ ਨੇ। ਮੇਰੇ ਕੋਲ ਡਾਕ ਡੱਬੇ ਨੇ, ਪੰਦਰਾਂ ਦਿਨ ਮੈਂ ਚਲਾਈ ਆ ਗੱਡੀ ਇਹ, ਅੱਜ ਮੈਂ ਛੁੱਟੀ ਦੇ ਦੀ ਡਰਾਈਵਰ ਪੀਸੀ ਤਿੰਨ ਦਰਸ਼ਨ ਦੀ।
ਅੱਛਾ ਅੱਛਾ।
ਹਾਂਜੀ, ਇਹਦਾ ਪੜਾ ਟੁੱਟਣ ਕਾਰਨ ਇਹ ਗੱਲ ਹੋਈ ਹੈ। ਕਨੈਕਟਰ ਦੇ ਟਾਂਕੇ ਲੈ ਕੇ ਡਰਾਈਵਰ ਨੂੰ ਐਂਬੂਲੈਂਸ ਲੈ ਗਈ, ਉਹ ਭਾਰਸੋ ਹਸਪਤਾਲ ਹੈ।
ਬਾਕੀ ਸਵਾਰੀਆਂ ਦੇ ਵੀ ਲੱਗੀਆਂ ਹੋਣਗੀਆਂ ਸਰ?
ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੋਬਿੰਦਪੁਰ ਦਾ ਮੁੰਡਾ ਦੀ ਉਹਦੀ ਲੱਤ ਟੁੱਟ ਗਈ ਤੇ ਇੱਕ ਕੁੜੀ ਦੀ ਬਾਂਹ ਮੈਨੂੰ ਲੱਗਦਾ ਟੁੱਟੀ ਹੈ। ਨੁਕਸਾਨ ਬਹੁਤ ਇਹ ਓਵਰ ਵੀਰੇ, ਨਿਕਲਣ ਨੂੰ ਤਾਂ ਜਗ੍ਹਾ ਨਹੀਂ ਹੈ।
ਕੋਈ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਸੀ?
ਹੋ ਸਕਦਾ ਕੁਝ ਵੀ ਹੋ ਸਕਦਾ ਜੀ, ਇਹ ਚ ਕੀ ਹੈ, ਕੁਝ ਵੀ ਹੋ ਸਕਦਾ ਹੈ।
ਜ਼ਿਆਦਾ ਜ਼ਿਆਦਾਤਰ
ਸਰ, ਅਸੀਂ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਜਿਹੀ ਹੋ ਗਈ ਧੱਕਾ ਸਟਾਰਟ ਕਰਕੇ ਨਾ।
ਹੂੰ
ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ, ਮੈਂ ਮੂਹਰਲੀ ਬਾਰੀ ਖੜਾ ਸੀ, ਟਾਕੀ ਦੇ ਪਿੱਛੇ ਖੜਾ ਸੀ।
ਹੂੰ ਹੂੰ
ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ, ਤੇ ਟਿਕਟਾਂ ਕੱਟ ਰਹੇ, ਮੈਂ ਚਾਰ ਪੰਜ ਟਿਕਟਾਂ ਕੱਟਣੀਆਂ ਨੇ, ਗੱਡੀ ਨੇ ਬੈਲੈਂਸ ਆਪਦਾ ਖੋ ਲਿਆ।
ਹੂੰ, ਹਾਂ ਹਾਂ।
ਉਸ ਤੋਂ ਬਾਅਦ ਇਹ ਦਰਖਤ ਨਾਲ ਲੱਗ ਕੇ ਰੁਕ ਗਈ। ਜੇ ਪਲਟ ਜਾਂਦੀ ਸਰ, ਫਿਰ ਤਾਂ ਬਹੁਤ ਨੁਕਸਾਨ ਹੋਣਾ ਸੀ।
ਵੀ ਕਮਾਣੇ ਕਮੂਣੇ ਟੁੱਟੇ ਨੇ ਪਤਾ ਲੱਗਿਆ?
ਕਮਾਣੀ ਟੁੱਟੀਆਂ ਸਰ ਇਹਦੀ। ਹਾਂ, ਇਹ ਸਵਾਰੀ ਵੀ ਬਹੁਤ ਹੀ ਸੌ ਤੋਂ ਉੱਪਰ ਦੀ ਸਵਾਰੀ।
ਸੌ ਤੋਂ ਕਹੇ ਇੱਕ ਸੌ ਤੀਹ ਪੈਂਤੀ ਚਾਲੀ ਹੈਗੇ ਸੀ।
ਹਾਂ, ਇੱਕ ਸੌ ਦਸ ਵੀ ਤਾਂ ਹੋਣਗੇ ਸਵਾਰੀ।
ਹਾਂ।
ਇਹ ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹਦਾ ਜੀ?
ਇਹ ਸਰ ਮੱਲੇ ਵਾਲ ਪਟਿਆਲਾ।
ਕਿੰਨੇ ਕੁ ਇੰਜਰਡ ਹੋਈਆਂ ਤੁਹਾਡੇ ਹਿਸਾਬ ਨਾਲ ਸਵਾਰੀਆਂ?
ਸਵਾਰੀਆਂ ਜੀ ਤਿੰਨ ਚਾਰ ਦੇ ਲੱਗੇ ਨੇ ਸੱਟਾਂ ਕਾਫੀ।
ਅੱਛਾ ਜੀ।
ਇੱਕ ਤਾਂ ਕੁੜੀ ਆ ਗੋਬਿੰਦਪੁਰੀ ਸਰ, ਉਹਦਾ ਚੋਲਾ ਕਹਿੰਦੇ ਨੇ ਵੀ ਸ਼ਾਇਦ ਉਹ ਹੋ ਗਿਆ।
ਹਾਂ। ਅੱਛਾ।
ਇੱਕ ਮੁੰਡਾ ਗੋਬਿੰਦਪੁਰ ਦਾ ਫਰੰਟ ਸੀਟ ਤੇ ਬੈਠਾ ਸੀ ਸਰ, ਉਹਦੇ ਮਤਲਬ ਸ- ਕਾਫੀ ਸੱਟਾਂ ਲੱਗੀਆਂ ਨੇ, ਉਹ ਹਸਪਤਾਲ 'ਚ ਆ, ਉਹ ਵੀ ਰਜਿੰਦਰਾ ਭੇਜਤਾ ਉਹਨਾਂ ਦਾ।
ਹਾਂਜੀ। ਕਿੰਨੇ ਕਿੰਨੇ ਆਈਡੀਆ?
ਘੱਟੋ ਘੱਟ ਜੀ ਅੱਠ ਦਸ ਤਾਂ ਹੋਣਗੀਆਂ।
ਅੱਠ ਦਸ।
ਹਾਂਜੀ, ਯਾਨੀ ਕਿ ਸੀਰੀਅਸ ਤਾਂ ਤਿੰਨ ਚਾਰ ਕੁ ਨੇ, ਦੋ ਤਿੰਨ ਨੇ।
ਅੱਛਾ ਅੱਛਾ।